ਅਸੀਂ ਅਕਸਰ ਸੁਣਿਆ ਹੈ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਪਰ ਮਾਨਸਾ ਦੇ ਇਸ ਪਰਿਵਾਰ ਨਾਲ ਇਦਾਂ ਹੋਇਆ ਵੀ ਹੈ। ਪਰਮਾਤਮਾ ਨੇ ਸਿਲੰਡਰ ਮੁੱਕਣ ਦਾ ਜ਼ਰੀਆ ਬਣਾ ਘਰੋਂ ਬਾਹਰ ਕੱਢਿਆ ਸਾਰਾ ਪਰਿਵਾਰ ਤੇ ਉਸੇ ਵੇਲੇ ਹੀ ਡਿੱਗ ਗਈ ਘਰ ਦੀ ਛੱਤ। ਮਿੰਟਾਂ ਦੇ ਵਿੱਚ ਕਮਰਾ ਢਹਿ ਗਿਆ। ਮਾਨਸਾ ਦੀ ਰਹਿਣ ਵਾਲੀ ਇਹ ਬਜ਼ੁਰਗ ਮਹਿਲਾ ਜਦੋਂ ਰੋਟੀ ਬਣਾਉਣ ਦੇ ਲਈ ਜਾਂਦੀ ਆ ਤੇ ਸਿਲੰਡਰ ਮੁੱਕ ਜਾਂਦਾ ਤੇ ਬੀਬੀ ਵੱਲੋਂ ਆਪਣੇ ਪੁੱਤ ਨੂੰ ਕਿਹਾ ਜਾਂਦਾ ਹੈ ਕਿ ਚੱਲ ਗਵਾਂਢੀਆਂ ਘਰੇ ਜਾ ਕੇ ਫੁਲਕੇ ਲਾ ਲਿਆਉਂਦੇ ਆ, ਤੇ ਜਿਵੇਂ ਹੀ ਦੋਨੋਂ ਜਾਣੇ ਘਰੋਂ ਬਾਹਰ ਨਿਕਲਦੇ ਨੇ ਤੇ ਉਸੇ ਵੇਲੇ ਛੱਤ ਡਿੱਗ ਪੈਂਦੀ ਆ। ਪਰਮਾਤਮਾ ਨੇ ਵੇਖੋ ਕਿਵੇਂ ਜ਼ਰੀਆ ਬਣਾਇਆ, ਇਹਨਾਂ ਦੋਵਾਂ ਜੀਆਂ ਨੂੰ ਬਾਹਰ ਕੱਢਿਆ ਤਾਂ ਇਹਨਾਂ ਦੀ ਜ਼ਿੰਦਗੀ ਬਚਾ ਲਈ। ਇਸ ਮਹਿਲਾ ਵੱਲੋਂ ਪਰਮਾਤਮਾ ਦਾ ਜਿੱਥੇ ਸ਼ੁਕਰਾਨਾ ਕੀਤਾ ਜਾ ਰਿਹਾ ਤੇ ਆਪਣੀ ਹੱਡਬੀਤੀ ਸੁਣਾ ਰਹੇ ਹੈ, ਉੱਥੇ ਹੀ ਸਰਕਾਰ ਵੱਲੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ ਤਾਂ ਜੋ ਸਰਕਾਰ ਮਦਦ ਕਰਕੇ ਮੁੜ ਉਹਨਾਂ ਦੇ ਘਰ ਦੀ ਛੱਤ ਬਣਾ ਸਕੇ। ਬੀਬੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਆਰਥਿਕ ਸਥਿਤੀ ਠੀਕ ਨਹੀਂ ਆ। ਬੀਬੀ ਵੀ ਲੋਕਾਂ ਦੇ ਘਰੇ ਕੰਮ ਕਰਦੀ ਹੈ ਅਤੇ ਉਹਨਾਂ ਦਾ ਮੁੰਡਾ ਵੀ ਛੋਟਾ-ਮੋਟਾ ਕੰਮ ਕਰਦਾ ਹੈ ਤੇ ਸਰਕਾਰ ਅੱਗੇ ਉਹ ਬੇਨਤੀ ਕਰ ਰਹੇ ਨੇ ਕਿ ਸਰਕਾਰ ਉਹਨਾਂ ਦੀ ਆਰਥਿਕ ਸਹਾਇਤਾ ਕਰੇ।
ਇਹ 9 ਦਾ ਟਾਈਮ ਤੇ ਵੀਰੇ।
ਹੈਗੀ ਹੈ। ਕੀ ਕਾਰਨ ਕੀ ਹੋਇਆ ਜੀ?
ਕਾਰਨ ਤਾਂ ਬਾਈ ਉਧਰ ਜਾਂਦੇ ਸੀਗੇ ਅਸੀਂ ਬਾਈ ਕੇ ਘਰੇ, ਮੇਰੇ ਭੂਆ ਦਾ ਮੁੰਡਾ ਰਹਿੰਦਾ ਹੈ, ਵੀ ਉਧਰ ਹੀ ਘਰੇ ਰੋਟੀ ਬਣਾ ਲੈਂਦੇ ਆ ਤੇ ਆਪਣਾ ਸਿਲੰਡਰ ਮੁੱਕਿਆ ਪਿਆ ਸੀਗਾ ਤੇ ਮੁੰਡਾ ਹਜੇ ਕੰਮ ਤੋਂ ਨਹੀਂ ਆਇਆ ਸੀਗਾ ਤੇ ਸਾਰਾ ਪਰਿਵਾਰ ਅਸੀਂ ਇੱਥੇ ਹੀ ਬੈਠੇ ਸੀਗੇ ਤੇ ਅੱਗ ਮੱਚ ਨਹੀਂ ਰਹੀ ਸੀ। ਮੈਂ ਕਿਹਾ ਝੜ ਚਾਹ ਚੱਲ ਆਪਾਂ ਰੋਟੀਆਂ ਲਾਉਣੀਆਂ, ਉੱਥੋਂ ਆਪਾਂ ਲਾ ਲਈਏ। ਜਦੋਂ ਅਸੀਂ ਨਿਕਲਣ ਹੋਇਆ, ਉਹਨਾਂ ਦਾ ਬਾਹਰ ਖਲਣ ਹੋਇਆ ਤੇ ਧੜਾਕ ਦੇ ਛੱਤ ਡਿੱਗ ਪਈ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਹੀ ਕਰਦੇ ਜੀ ਸਰਕਾਰ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਡੀ, ਜੇ ਸਾਨੂੰ ਥੋੜ੍ਹੀ ਸਹਾਇਤਾ ਕਰਦੇ ਅਸੀਂ ਕਮਰਾ ਖੜਾ ਕਰਕੇ ਆਪਦੇ ਬੱਚਿਆਂ ਨੂੰ ਬਿਠਾ ਲਈਏ, ਹੋਰ ਤਾਂ ਕੀ ਗੱਲ ਹੈ ਜੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਅਸੀਂ ਚਾਰ ਜੀ ਹਾਂ ਜੀ, ਮੇਰਾ ਬੇਟਾ ਹੈ, ਨੂੰਹ ਹੈ, ਪੋਤਾ ਹੈ ਤੇ ਮੈਂ ਹਾਂ, ਚਾਰ ਜੀ ਹਾਂ ਅਸੀਂ।
ਘਰ ਜੀ ਰਾਤ ਬਾਰਿਸ਼ ਕਰਕੇ ਸਾਡੇ ਘਰ ਹੀ ਗਏ ਇਹ, ਇੱਕ ਮਿੰਟ ਪਹਿਲੇ ਹੀ ਲੰਘੇ ਆ ਸਾਰਾ ਪਰਿਵਾਰ ਹੀ। ਉਧਰ ਮੰਨ ਲਾ ਸਿਲੰਡਰ ਇੱਧਰ ਖਤਮ ਸੀਗਾ, ਉਧਰ ਰੋਟੀ ਲਾਉਣ ਜਾਂਦੇ ਸੀਗੇ। ਜਾਂਦੇ ਜਾਂਦਿਆਂ ਨੂੰ ਇਹਨਾਂ ਨੂੰ ਇੰਨੇ ਮੀਂਹ ਦੇ ਕਾਰਨ ਹੀ ਇਹ ਮਕਾਨ ਡਿੱਗ ਪਏ, ਛੱਤ ਡਿੱਗ ਪਈ ਨੇ। ਇੱਕ ਮਿੰਟ ਪਹਿਲੇ ਹੀ ਲੰਘਿਆ ਜੀ ਇਹ। ਸਾਨੂੰ ਜਦੋਂ ਉਧਰ ਘਰੇ ਜਾ ਕੇ ਗੇਟ ਖੜਕਾਇਆ ਇਹਨਾਂ ਨੇ, ਸਾਨੂੰ ਤਾਂ ਅਸੀਂ ਗੇਟ ਖੜਕਿਆ ਅਤੇ ਜਦੋਂ ਦੂਜੇ ਘਰ ਵਾਲਿਆਂ ਨੇ ਦੱਸਿਆ ਸਾਨੂੰ ਵੀ ਖੜਕਾ ਹੋਇਆ ਅਤੇ ਆ ਕੇ ਦੇਖਿਆ ਇਹਨਾਂ ਦਾ ਮਕਾਨ ਡਿੱਗਿਆ ਪਿਆ ਸੀਗਾ ਜੀ।
ਪਰਿਵਾਰ 'ਚ ਕਿੰਨੇ ਜਾਣੇ ਆ, ਕੀ ਕੰਮ ਕਰਦੇ?
ਇਹ ਮੁੰਡਾ ਜੀ ਕਾਟਿੰਗ ਦਾ ਕੰਮ ਕਰਦਾ ਹੈਗਾ, ਠੀਕ ਜੀ ਕੰਮ ਹੈ ਇਹਦੇ ਕੋਲ, ਕੋਈ ਬਾਹਲਾ ਜ਼ਿਆਦਾ ਕੰਮ ਵੀ ਨਹੀਂ ਹੈਗਾ। ਅਤੇ ਇੱਕ ਇਹਦੀ ਮਾਤਾ ਜੀ, ਉਹ ਮੰਨ ਲਿਆ ਕਿਸੇ ਦੇ ਘਰੇ ਕੰਮ ਕਰਦੀ ਹੈ, ਬੱਚੇ ਨਿਆਣੇ ਆ ਜੀ, ਇੱਕ ਬੇਟਾ ਜੀ, ਘਰਾਂ ਵਾਲੀ, ਇਹੀ ਪਰਿਵਾਰ ਹੈ ਜੀ। ਚਾਰ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਸਰਕਾਰ ਮਦਦ ਕੀਤੀ ਜਾਵੇ, ਸਰਕਾਰ ਤੋਂ ਜਿੰਨੀ ਕੁ ਹੋ ਸਕਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹਨਾਂ ਦੀ, ਇਹੀ ਮੰਗ ਹੈ ਜੀ।